ਚੌਦਾਂ ਸੌ ਚਾਲੀ ਆਰਪੀਐਮ ਹੀ ਮੋਟਰ ਦੇ ਹੁੰਦੇ, ਚੌਦਾਂ ਸੌ ਚਾਲੀ ਆਰਪੀਐਮ ਹੀ ਇਹਦੇ।
ਅੱਛਾ, ਵੀ ਇਹਨੇ ਪਾਣੀ ਚੱਕ ਲੈਣਾ।
ਪਾਣੀ ਇਹਨੇ ਚੱਕਣਾ ਹੀ ਹੈ।
ਵੀ ਤਿੰਨ ਪੌਣਾ ਲੀਟਰ ਇੱਕ ਘੰਟੇ ਦਾ ਪੌਣਾ ਲੀਟਰ।
ਲੀਟਰ ਤੇਲ ਇੱਕ ਘੰਟੇ ਦਾ, ਇੱਕ ਘੰਟੇ ਦਾ।
ਲੈ ਵੀ ਮਿੱਤਰੋ, ਐਸ ਫੀਟਰ ਇੰਜਨ ਦੀ ਮੈਂ ਰੀਲ ਪਾਈ ਸੀ ਜੋ ਕਿ ਕਾਫੀ ਵਾਇਰਲ ਹੋਈ ਸੀ, ਤੇ ਉਹਦੇ ਵਿੱਚ ਕਈਆਂ ਮਿੱਤਰਾਂ ਦੇ ਸਵਾਲ ਸੀ ਵੀ ਇਹ 'ਤੇ ਬਾਈ ਜੀ ਕਿੰਨਾ ਖਰਚਾ ਆਊਗਾ ਤੇ ਇਹ ਕਿੰਨੇ ਫੁੱਟ ਡੂੰਘਾ ਪਾਣੀ ਚੱਕ ਸਕਦਾ ਤੇ ਇਹ ਕਿਵੇਂ ਤਿਆਰ ਕੀਤਾ ਸੀ, ਤੇ ਆਓ ਉਸ ਬਾਰੇ ਜਾਣਦੇ ਹਾਂ। ਤੇ ਆਪਣੇ ਨਾਲ ਹੈਗੇ ਨੇ ਸਾਡੇ ਮਾਮਾ ਜੀ, ਕਿਸਾਨ ਨੇ ਜੋ ਖੇਤੀ ਕਰਦੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਓ ਜੀ, ਇਹ ਹੈ ਜੀ ਫੀਟਰ ਇੰਜਨ ਤੇ ਇਹ ਨੇ ਇਹਨਾਂ ਦੇ ਮਾਲਕ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਜੀ।
ਮਾਮਾ ਜੀ, ਪਹਿਲਾਂ ਮੈਨੂੰ ਇਹ ਦੱਸੋ ਵੀ ਆਹ ਜਿਹੜਾ ਪ੍ਰੋਜੈਕਟ ਆ ਇਹ ਕਿੰਨੇ ਫੁੱਟ ਡੂੰਘਾ ਪਾਣੀ ਚੱਕ ਸਕਦਾ? ਕਿਉਂਕਿ ਆਪਣੇ ਤਾਂ ਹੈਗੀ ਮੋਨੋ ਬਲਾਕ, ਆਪਣੇ ਤਾਂ ਹੈਗਾ ਪਾਣੀ ਉੱਪਰ ਹੀ, ਤੇ ਜਿਨ੍ਹਾਂ ਦੇ ਮੱਛੀ ਮੋਟਰਾਂ ਨੇ ਜਾਂ ਬਹੁਤ ਡੂੰਘਾ ਕੰਮ, ਉੱਥੇ ਇਹ ਵਾਰਾ ਖਾਊਗਾ ਕਿ ਨਹੀਂ?
ਹਾਂਜੀ ਜੀ। ਜੀ, ਸਮਰਸੀਬਲ ਪੰਪ ਹੈ ਇਹ, ਮੋਨੋਬਲਾਕ ਪੰਪ ਆ ਰਾਜੇ। ਇਹ ਜਿੱਥੇ ਮਰਜ਼ੀ ਜਿੰਨਾ ਪਾਣੀ ਆਪਣੇ ਆਮ ਪੰਪਾਂ ਨੇ ਕੱਢਣਾ ਓਨਾ ਹੀ ਕੱਢਣਾ ਮੋਟਰਾਂ ਨੇ, ਜਿੱਥੇ ਵੀ ਲਾਉਣੇ ਆ।
ਜਿੱਥੇ ਜਿੰਨਾ ਮਰਜ਼ੀ ਡੂੰਘਾ ਪਾਣੀ ਹੋਵੇ ਇਹਨੇ ਚੱਕ ਲੈਣਾ।
ਇਹਨੇ ਤਾਂ ਵੈਕਮ ਬਣਾਉਣੀ ਹੁੰਦੀ ਹੈ, ਜਿੰਨੀ ਇਹਨੇ ਪ੍ਰੈਸ਼ਰ ਦੇਣਾ, ਪ੍ਰੈਸ਼ਰ ਦੇ ਨਾਲ ਵੈਕਮ ਨੇ ਇਹਨੇ ਖਿੱਚਣਾ, ਇੰਪੈਲਰ ਨੇ ਖਿੱਚਣਾ।
ਠੀਕ ਆ।
ਜਿੰਨਾ ਇਹਨੇ ਇੰਪੈਲਰ ਦੀ ਕੰਪੈਸਿਟੀ ਆ ਓਨਾ ਇਹਨੇ ਆਪਣਾ ਵਜਨ weight ਲੈ ਲੈਣਾ, ਪਾਣੀ ਨੂੰ ਆਪਣਾ ਖਿੱਚ ਲੈਣਾ ਪਾਣੀ ਨੂੰ।
ਹਾਂਜੀ, ਖਿੱਚ ਲੈਣਾ।
ਹਾਂ,
ਇਹ ਪੂਰਾ ਟੋਟਲ ਕਿੰਨੇ ਇੰਚ ਪਾਣੀ ਕੱਢਦਾ ਜੀ ਇਹ ਜੇ ਲਾ ਦਈਏ ਤਾਂ?
ਇਹ ਇਸ ਟਾਈਮ ਜਿਹੜਾ ਆਪਣੇ ਕੋਲ ਆ ਇਹ ਚਾਰ ਇੰਚੀ ਆ, ਚਾਰ ਇੰਚੀ ਵੀ ਆਉਂਦਾ, ਪੰਜ ਇੰਚੀ ਵੀ ਆਉਂਦਾ ਪ੍ਰੈਸ਼ਰ।
ਅੱਛਾ ਜੀ, ਅੱਛਾ ਜੀ,
ਹਾਂ, ਪੰਜ ਇੰਚੀ ਪੱਖਾ, ਅੱਠ ਦੇ ਇੰਜਨ ਨਾਲ ਪੰਜ ਇੰਚੀ ਵੀ ਆਉਂਦਾ।
ਇਹ ਅੱਠ ਦਾ ਇੰਜਨ ਆ ਜੀ?
ਇਹ ਅੱਠ ਦਾ।
ਅੱਛਾ, ਵੀ ਯਾਨੀ ਕਿ ਜਿਵੇਂ ਪੰਜ ਦੀ ਮੋਟਰ ਆ ਉਹਦੇ ਬਰਾਬਰ ਇਹ ਪਾਣੀ ਕੱਢੂਗਾ।
ਹਾਂਜੀ, ਪੰਜ ਦੇ ਬਰੋਬਰ ਪਾਣੀ ਕੱਢੂਗਾ ਇਹ।
ਪੰਜ ਦੀ ਮੋਟਰ ਦੇ ਬਰਾਬਰ ਪਾਣੀ, ਹਾਂ, ਪੰਜ ਇੰਚੀ ਤੇ ਵੀ ਪਾਣੀ ਕੱਢੂਗਾ ਤੇ ਚਾਰ ਇੰਚੀ ਵੀ ਕੱਢ ਸਕਦਾ।
ਜੀ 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 ਕਿਉਂਕਿ ਚੌਦਾਂ ਸੌ ਚਾਲੀ ਆਰ ਪੀ ਐਮ ਮੋਟਰ ਦੇ ਹੁੰਦੇ ਤੇ ਚੌਦਾਂ ਸੌ ਚਾਲੀ ਚਾਲੀ ਆਰ ਪੀ ਐਮ ਹੀ ਇਸੇ ਦੇ ਆ, ਇਹਦੇ ਆ
ਇਸੇ ਦੇ ਆ। ਇਹ ਕੰਪਨੀ ਟੌਪਲੈਂਡ ਦਾ ਹੀ ਇਹ ਇਹ ਚਾਈਨਾ ਮੇਡ ਆ ਕਿ ਆਪਣਾ ਇੱਧਰ?
ਟੌਪਲੈਂਡ। ਨਾ ਨਾ ਨਾ, ਆਪਣਾ ਦੇਸੀ ਇੰਜਨ ਹੈ ਜੀ।
ਇਹ ਕਿੰਨਾ ਖਰਚੇ 'ਚ ਤਿਆਰ ਹੋਇਆ ਜੀ ਸਾਰਾ?
ਇਹ ਇਸ ਟਾਈਮ ਆਪਣਾ ਤੀਹ ਹਜ਼ਾਰ ਰੁਪਈਆ ਨੈਟ ਲੱਗ ਗਿਆ ਜੀ, ਸਮੇਤ ਆਪਣੇ ਹਿੱਸਾ ਹੁੱਸਾ ਬਣਾ ਕੇ।
ਆਹ ਹਿੱਸੇ ਵਾਲਾ ਜਿਹੜਾ ਡਿਜ਼ਾਈਨ ਹੈ ਤੁਹਾਡਾ ਆਪਦਾ ਜੀ ਇਹ?
ਇਹ ਇਹ ਆਪਣਾ ਆਪਦਾ ਮੋਡੀਫਾਈ ਆਪਦਾ ਕੀਤਾ। ਇਹ
ਇਹ ਕਿਉਂ ਕੀਤਾ ਮੋਡੀਫਾਈ?
ਇਹ ਮੋਡੀਫਾਈ ਕਰਨ ਦਾ ਮਤਲਬ ਇਹ ਆ ਵੀ ਆਪਣਾ ਆਪਣੇ ਸਿਸਟਮ ਦੇ ਨਾਲ ਹੀ ਜਿੰਨੀ ਆਪਾਂ ਨੂੰ ਕੰਪੈਸ ਜਦੋਂ ਆਪਾਂ ਨੂੰ ਚਾਹੀਦਾ ਉਦੋਂ ਆਪਾਂ ਮੋਟਰਸਾਈਕਲ ਮਗਰ ਪਾ ਕੇ ਲੈ ਜਾਣਾ, ਤੇ ਜਦੋਂ ਆਪਣਾ ਪਾਣੀ ਲੱਗ ਗਿਆ, ਪੱਠਿਆਂ ਨੂੰ ਪਾਣੀ ਲਾਤਾ, ਉਦੋਂ ਲਿਆ ਕੇ ਆਪਣਾ ਘਰੇ ਲਿਆਉਣਾ, ਨਾ ਕੋਈ ਚੋਰੀ ਦਾ ਡਰ, ਨਾ ਕੋਈ ਲੈਣਾ ਨਾ ਦੇਣਾ।
ਅੱਛਾ ਜੀ, ਹਾਂਜੀ, ਨਾ ਲੈਣਾ ਦੇਣਾ।
ਬਸ
ਜੇ ਉੱਥੇ ਵੈਸੇ ਆ, ਵੈਸੇ ਤਕਰੀਬਨ ਇੰਜਣ ਚੋਰੀ ਹੁੰਦੇ ਹੀ ਆ।
ਚੋਰੀ ਹੁੰਦੇ ਆ, ਚੋਰੀ ਹੋਣ ਦਾ ਡਰ ਦੇ ਮਾਰਿਆਂ ਨੇ ਆਪਾਂ ਇਹ ਮੋਡੀਫਾਈ ਕੀਤਾ। ਆਪਣੇ ਘਰੇ ਕਿਰਾਏ ਤੇ ਵੀ ਜਾਂਦਾ ਰਹਿੰਦਾ ਇਹ, ਕਿਰਾਏ ਤੇ ਵੀ ਭੇਜ ਦਿੰਦੇ ਆ।
ਇਹ ਅੱਛਾ, ਇਹ ਕਿਰਾਏ ਤੇ ਵੀ ਲੈ ਜਾਂਦੇ ਆ। ਅੱਛਾ, ਕੀ ਕਿਰਾਇਆ ਚਾਰਜ ਕਰਦੇ?
ਕਿਰਾਇਆ ਇਹਦਾ ਪਹਿਲਾਂ ਚਾਰ ਸੌ ਚੱਲਦਾ ਸੀ, ਹੁਣ ਸੱਤ ਸੌ ਰੁਪਈਆ ਆਪਾਂ ਪਰ ਡੇ ਲੈਂਦੇ ਹਾਂ।
ਦਿਨ ਦਾ ਕਰਤਾ ਵੀ ਜੇ ਕਿਸੇ ਦੇ ਪਾਣੀ ਥੁੜ ਗਿਆ,
ਸਬਜ਼ੀ ਮੰਨ ਲਓ ਹੁਣ ਆਪਣੇ ਕਣਕਾਂ ਵੱਢੀਆਂ, ਮਹੀਨਾ ਲਾਈਟ ਬੰਦ ਹੋਈ ਆ, ਬੋਰਗੇ ਸਿੱਖ ਲੈ ਜਾਂਦੇ ਸੀਗੇ, ਸੱਤ ਸੌ ਰੁਪਈਆ ਪਰ ਡੇ ਲੈ ਕੇ ਜਾਂਦੇ ਸੀ ਆਪਾਂ।
ਵੱਡੀਆਂ ਬੰਦ ਹੋਈ ਹੈ। ਅੱਛਾ, ਵੀ ਕਹਿਣ ਦਾ ਭਾਵ ਵੀ ਜਿਹੜਾ ਖਰਚਾ ਇਹਦੇ ਤੇ ਆਇਆ ਤੇ ਉਹ ਤੁਸੀਂ ਪੂਰਾ ਕਰ ਕਰੀ ਜਾਂਦੇ ਆ।
ਉਹ ਆਪਾਂ ਵਾਪਸ ਵੀ ਲਈ ਜਾਂਦੇ ਹਾਂ, ਪੂਰਾ ਵੀ ਕਰ ਲੈਂਦੇ ਹਾਂ, ਕਰੀ ਜਾਂਦੇ।
ਅੱਛਾ, ਨਾਲੇ ਆਪਦੇ ਕੰਮ ਆਊਗਾ, ਗਾਂਹ ਤੁਸੀਂ ਝੋਨਾ ਬਾਸਮਤੀ ਲਾਉਂਗੇ।
ਬਸ ਬਸ ਬਸ। ਜੀ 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 ਜੀ
ਇਹ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਟੀ ਸਿਸਟਮ ਕਹਿੰਦੇ ਵੀ ਜਿੱਥੇ ਲੱਗਿਆ ਸੀਗਾ ਇਹ, ਉਹ ਕਿਵੇਂ ਸੀ ਲੱਗਿਆ, ਕਿਵੇਂ ਸੀ ਜਿੱਥੋਂ ਤੁਸੀਂ ਲੈ ਕੇ ਆਏ ਇਹ?
ਹਾਂਜੀ, ਉਹ ਸਿਸਟਮ ਤੁਸੀਂ ਇੱਕ ਮਿੰਟ ਹੋਲਡ ਹੀ ਰੱਖੋ, ਮੈਂ ਹੁਣੇ ਦਿੰਦਾ ਤੁਹਾਨੂੰ ਲਿਆ ਕੇ। ਸਿਸਟਮ ਆਪਾਂ ਫਲੈਕਸ ਵਾਲ ਦੇ ਨਾਲ ਲਾ ਦੇਣਾ, ਜਿਵੇਂ ਇੱਥੇ ਲਾਤਾ, ਇਹ ਇੱਥੇ ਲੱਗ ਗਿਆ ਆ, ਇਸ ਟਾਈਮ ਤੇ ਇੱਥੇ ਫਲੈਕਸ ਵਾਲ ਦੇ ਨਾਲ ਲੱਗ ਜਾਣਾ।
ਅੱਛਾ, ਇਹ ਐਂ ਲਾ ਦੇਣਾ, ਠੀਕ ਆ। ਹਾਂਜੀ, ਠੀਕ ਆ ਜੀ।
ਇਹ ਫਲੈਕਸ ਵਾਲ ਦੇ ਨਾਲ ਇੱਥੇ ਟੀ ਟੀ ਟੈਪ ਲੱਗ ਗਈ। ਇਹ ਆਹ ਚੀਜ਼ ਆ ਇੱਕ ਪੁਆਇੰਟ ਮੋਟਰ ਨੂੰ ਦੇਤਾ ਆਪਾਂ, ਇੱਕ ਆਪਾਂ ਇਹਨੂੰ ਦੇਤਾ।
ਇੱਥੇ ਅੱਛਾ, ਠੀਕ ਆ ਜੀ।
ਅਗਰ ਮੋਟਰ ਆ ਗਈ ਤਾਂ ਆਪਾਂ ਮੋਟਰ ਚਲਾ ਸਕਦੇ ਹਾਂ, ਨਹੀਂ ਤਾਂ ਆਪਾਂ ਇੰਜਨ ਚਲਾ ਸਕਦੇ ਜੀ।
ਇਹਦੇ ਨਾਲ ਇਹ ਇੰਜਨ ਇੰਜਨ ਚਲਾ ਸਕਦਾ। ਲਓ ਵੀ ਮਿੱਤਰੋ, ਆਹ ਚੀਜ਼ ਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਪਲੱਸ ਪੁਆਇੰਟ ਇਹਦਾ ਇਹ ਆ ਵੀ ਮੋਟਰਸਾਈਕਲ ਮਗਰ ਪਾਓ ਤੇ ਲਗਭਗ ਚਾਰ ਇੰਚੀ ਇਹ ਲੱਗਿਆ ਹੋਇਆ ਇਹਨਾਂ ਦੇ, ਕਿਉਂਕਿ ਮੋਟਰ ਛੋਟੀ ਹੈ। ਜੇਕਰ ਪੰਜ ਇੰਚੀ ਆ ਤਾਂ ਆਹ ਕੰਪਾਈਲਰ ਵੱਡਾ ਕਰਨਾ ਪਊਗਾ ਜੇ ਪੰਜ ਇੰਚੀ ਦਾ।
ਨਾ ਜੀ ਨਾ, ਪੰਜ ਦਾ ਪੱਖਾ ਹੀ ਨਾਲ ਆਉਂਦਾ ਇੰਜਨ ਦੇ, ਨਾਲ ਹੀ ਆਉਂਦਾ ਪੰਜ ਦਾ।
ਇੰਜਨ ਦੇ ਨਾਲ ਹੀ ਆਉਂਦਾ। ਅੱਛਾ ਅੱਛਾ, ਇਹ ਦੇਸੀ ਇੰਜਨ ਨਹੀਂ ਬਈ, ਇੱਧਰ ਦਾ ਇੰਜਨ ਆ। ਤੇ ਇਹ ਸੱਚ ਤੇਲ ਕਿੰਨਾ ਖਾਂਦਾ ਬਈ?
ਪੌਣਾ ਲੀਟਰ ਤੇਲ ਘੰਟੇ ਦਾ, ਇੱਕ ਘੰਟੇ ਦਾ।
ਪੌਣਾ ਲੀਟਰ ਇੱਕ ਘੰਟੇ ਦਾ। ਪੌਣਾ ਲੀਟਰ ਯਾਨੀ ਕਿ ਘੰਟਾ ਚੱਲੂਗਾ ਇਹ ਰੱਜ ਕੇ, ਲਗਭਗ ਵੀ ਅੱਠ ਨੌਂ ਘੰਟੇ ਚਲਾਉਣਾ ਤਾਂ ਪੰਜ ਸੱਤ ਲੀਟਰ ਬਹੁਤ ਆ।
ਬਸ ਬਸ ਜੀ ਜੀ, ਸੱਤ ਲੀਟਰ ਦੇ ਨਾਲ ਦਸ ਘੰਟੇ ਚੱਲੂਗਾ ਬੜੇ ਆਰਾਮ ਨਾਲ।
ਅੱਛਾ, ਫਿਰ ਪੱਠੇ ਪੁੱਠੇ ਯਾਰ ਕੀ ਇਹਦੇ ਨਾਲ ਹੀ ਭਰੇ ਤੁਸੀਂ?
ਮੈਂ ਕਹਿੰਦਾ ਸਾਰਾ ਪੱਠੇ ਪਾ ਲਈ ਇਸੇ ਨਾਲ, ਝੋਨਾ ਵੀ ਇਸੇ ਨਾਲ ਪਾਲਦੇ ਆ, ਜੋ ਕਿ ਮਹੀਨਾ ਇੱਕ ਆਪਾਂ ਨੂੰ ਲੋੜ ਹੁੰਦੀ ਹੈ ਪਾਣੀ ਦੀ, ਪਰਮਾਨੈਂਟ ਹੀ ਰੱਖੀਦਾ ਪੱਖਾ ਹੀ।
ਇਸੇ ਨਾਲ ਹੀ ਹੈ। ਹਾਂ, ਉਹ ਬਸ ਆਹੀ ਡਰ ਸੀਗਾ ਲੋਕਾਂ ਨੂੰ, ਇਹ ਸੀ ਵੀ ਜਿਹੜੇ ਡੂੰਘੇ ਨੇ ਜ਼ਿਆਦੇ ਵੀ ਉੱਥੇ ਦਿੱਕਤ ਨਾ ਆਵੇ, ਹਨਾ?
ਬਸ ਬਸ ਬਸ, ਨਹੀਂ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਚੌਦਾਂ ਸੌ ਚਾਲੀ ਆਰਪੀਐਮ ਹੀ ਮੋਟਰ ਦੇ ਹੁੰਦੇ, ਚੌਦਾਂ ਸੌ ਚਾਲੀ ਆਰਪੀਐਮ ਹੀ ਇਹਦੇ।
ਅੱਛਾ, ਵੀ ਇਹਨੇ ਪਾਣੀ ਚੱਕ ਲੈਣਾ, ਵੀ ਤਿੰਨ ਸੌ ਦੋ ਸੌ ਤੋਂ ਲੈ ਕੇ ਤਿੰਨ ਸੌ ਫੁੱਟ ਤੱਕ ਇਹ ਕਾਮਯਾਬ ਆ।
ਬਸ ਪਾਣੀ ਇਹਨੇ ਚੱਕਣਾ ਹੀ ਹੈ ਜੀ, ਫੁੱਟ ਤੱਕ ਬੜੇ ਆਰਾਮ ਨਾਲ ਚੱਕਦਾ, ਬਹੁਤ ਬਹੁਤ ਵਧੀਆ ਕਾਮਯਾਬ।
ਚਲੋ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤੁਹਾਨੂੰ ਜਾਣਕਾਰੀ।